ਹਾਂਜੀ, advocate Gurpyar Singh, Punjab and Haryana High Court. Latest judgments ਹੈ ਅਨਿਲ ਕੁਮਾਰ ਸੋਨਾਮਣੀ ਵਰਸਸ ਸ਼ਰਧਾ ਤਿਵਾਰੀ, FAMAT number 316 2023 ਤੇ ਛੱਤੀਸਗੜ੍ਹ ਹਾਈ ਕੋਰਟ ਦੀ ਜਜਮੈਂਟਸ ਹੈ। Taunting husband for being unemployed during financially periods amounts to be cruelty. ਤੇ ਇਸ ਕੇਸ ਦੇ ਵਿੱਚ ਜਿਹੜੀ ਵਾਈਫ ਸੀ, ਉਹ ਹਸਬੈਂਡ ਨੂੰ ਟੌਂਟ ਮਾਰਦੀ ਸੀ ਵੀ ਤੂੰ ਕੋਈ ਕੰਮਕਾਰ ਨਹੀਂ ਕਰਦਾ, ਅਨਇੰਪਲਾਇਡ ਹੈ। ਤੇ ਇਹਦੇ ਵਿੱਚ ਜਿਹੜੀ ਛੱਤੀਸਗੜ੍ਹ ਹਾਈ ਕੋਰਟ ਨੇ ਇੱਕ ਜਜਮੈਂਟਸ ਦਿੱਤੀ ਹੈ ਤੇ ਗਾਈਡਲਾਈਨਸ ਵੀ ਜਾਰੀ ਕੀਤੀਆਂ ਨੇ ਵੀ ਇਹ ਇੱਕ ਤਰ੍ਹਾਂ ਦੀ ਮਾਨਸਿਕ ਪ੍ਰਤਾੜਨਾ ਹੈ, ਜੇ ਫਾਈਨੈਂਸ਼ੀਅਲ ਪੀਰੀਅਡ ਕੋਈ ਚੱਲ ਰਿਹਾ ਹੈ ਜਿਹਦੇ ਵਿੱਚ ਫਾਈਨੈਂਸ਼ੀਅਲੀ ਜਿਹੜਾ ਹਸਬੈਂਡ ਹੈ ਉਹ ਕਮਾਉਣ ਦੇ ਲਾਇਕ ਨਹੀਂ ਹੈਗਾ, ਚਾਹੇ ਕੋਈ ਵੀ ਹਾਲਾਤ ਪੈਦਾ ਹੋ ਸਕਦੇ ਹੁੰਦੇ ਨੇ, ਠੀਕ ਹੈ। ਤਾਂ ਇਸ ਕਰਕੇ ਜੇ ਵਾਈਫ ਉਹਨੂੰ ਵਾਰ-ਵਾਰ ਇਹ ਟੌਂਟ ਮਾਰ ਰਹੀ ਹੈ ਵੀ ਤੂੰ ਕੋਈ ਕੰਮਕਾਰ ਨਹੀਂ ਕਰਦਾ, ਵਿਹਲਾ ਬੈਠਾ ਰਹਿਣਾ, ਤੂੰ ਅਨਇੰਪਲਾਇਡ ਹੈ, ਤਾਂ ਇਹ ਇੱਕ ਤਰ੍ਹਾਂ ਦਾ ਮਾਨਸਿਕ ਕਰੂਰਤਾ ਹੀ ਮੰਨੀ ਜਾਊਗੀ। ਤੇ ਇਸ ਜਜਮੈਂਟਸ ਨੂੰ ਆਪਾਂ ਬਿਲਕੁਲ ਜਿਹੜੀ ਹੈਗੀ ਹੈ ਸਲੂਟ ਕਰਦੇ ਹਾਂ, ਕਿਉਂਕਿ ਕੁੜੀਆਂ ਦੇ ਹੱਕ ਦੇ ਵਿੱਚ ਤਾਂ ਮੈਂਟਲ ਕਰੂਐਲਟੀ ਉਦੋਂ ਹੀ ਸੁਣੀ ਜਾਂਦੀ ਹੈ ਵੀ ਇਹਨੂੰ ਮਾੜਾ ਜਿਹਾ ਕੁਛ ਗੱਲ ਕਹਿ ਤਾ ਤਾਂ ਇਹ ਮੈਂਟਲ ਕਰੂਐਲਟੀ ਹੋ ਗਈ। ਤੇ ਜਦੋਂ ਬੰਦਿਆਂ ਦੇ ਉੱਤੇ ਕੁੜੀਆਂ ਵਾਰ-ਵਾਰ ਦੋਸ਼ ਲਾਉਂਦੀਆਂ ਨੇ ਜਾਂ ਉਲਟਾ ਬੋਲਦੀਆਂ ਨੇ, ਤਾਂ ਉੱਥੇ ਜਿਹੜੀ ਹੈਗੀ ਗੱਲ ਘੱਟ ਸੁਣੀ ਜਾਂਦੀ ਹੈ। ਸੋ ਇਸ ਕਰਕੇ ਜੇ ਕਿਸੇ ਦੇ ਨਾਲ ਵੀ ਇੱਦਾਂ ਦੀ ਘਟਨਾ ਹੁੰਦੀ ਹੈ, ਜੇ ਕਿਸੇ ਦੀ ਵੀ ਕੋਈ ਵਾਈਫ ਜੇ ਟੌਂਟ ਮਾਰਦੀ ਹੈ ਵੀ ਤੂੰ ਕੋਈ ਕੰਮਕਾਰ ਨਹੀਂ ਕਰ ਰਿਹਾ, ਕੋਈ ਅਨਇੰਪਲਾਇਡ ਹੈ, ਵਿਹਲਾ ਬੈਠਾ ਹੈ, ਠੀਕ ਹੈ, ਤਾਂ ਡੈਫੀਨੇਟਲੀ ਜਿਹੜੀ ਇਹ ਇੱਕ ਤਰ੍ਹਾਂ ਦੀ ਮੈਂਟਲ ਕਰੂਐਲਟੀ ਮੰਨੀ ਜਾਊਗੀ। ਤਾਂ ਇਹ ਉਹਨਾਂ ਕੇਸਾਂ ਦੇ ਵਿੱਚ ਹੈ ਵੀ ਜਿੱਥੇ ਹਸਬੈਂਡ ਕੰਮ ਕਰਦਾ, ਕੋਈ ਹਾਲਾਤ ਇੱਦਾਂ ਦੇ ਪੈਦਾ ਹੋ ਚੁੱਕੇ ਨੇ ਵੀ ਉਹਨੂੰ ਕੰਮ ਕਰਨ ਉਹਨੂੰ ਮਿਲ ਨਹੀਂ ਰਿਹਾ ਜਾਂ ਉਹਨੂੰ ਕੰਮ ਕਾਰ ਛੱਡਣਾ ਪੈਂਦਾ, ਕੋਈ ਇੱਦਾਂ ਦੀ ਮਜਬੂਰੀ ਹੈ, ਤਾਂ ਉੱਥੇ ਇਸ ਤਰ੍ਹਾਂ ਦਾ ਕਰੂਐਲਟੀ ਹੈ। ਤੇ ਇਹ ਨਹੀਂ ਮੰਨਿਆ ਜਾਊਗਾ ਵੀ ਕੋਈ ਪੈਗ ਲਾਉਂਦਾ ਹੈ, ਠੀਕ ਹੈ, ਉਹ ਪੈਗ ਲਾ ਕੇ ਵਿਹਲਾ ਬੈਠਾ ਰਹਿੰਦਾ ਹੈ, ਜਾਂ ਕੋਈ ਉਹ ਨਸ਼ੇ ਪੱਤੇ ਕਰ ਰਿਹਾ, ਉੱਥੇ ਕੰਮ ਨਹੀਂ ਕਰ ਰਿਹਾ, ਤਾਂ ਉੱਥੇ ਉਹਨੂੰ ਘਰ ਵਾਲੇ ਕੋਲ ਲੈ ਜਾਂਦਾ, ਉੱਥੇ ਕਰੂਐਲਟੀ ਦਾ ਕੋਈ ਸੀਨ ਨਹੀਂ ਹੈਗਾ, ਬਟ ਕੁਛ ਕੇਸਸ ਦੇ ਵਿੱਚ। Thank you.